ਲਈ ਮਜਬੂਰ ਕਰਦੇ ਹਨ। ਹੁਣ ਆਉਂਦੇ ਹਾਂ ਤਬਸਰੇ ਤੇ। ਸੁਖਬੀਰ ਬਾਦਲ ਦਾ ਪੰਥ ਪ੍ਰਤੀ ਪਿਆਰ ਸੱਚਾ ਜਾਂ ਸਿਆਸੀ ਚਾਲ? ਹੁਣ ਜਦ ਇਹ ਸਾਫ਼ ਹੋ ਗਿਆ ਹੈ ਕਿ ਅਕਾਲੀ ਦਲ ਤੇ ਭਾਜਪਾ ਮਿਲ ਕੇ ਚੋਣਾਂ ਨਹੀਂ ਲੜਨਗੇ, ਤਾਂ ਸੁਖਬੀਰ ਬਾਦਲ ਦੇ ਜੋ ਬਿਆਨ ਅਖਬਾਰਾਂ ਵਿੱਚ ਦੇਖਣ ਨੂੰ ਮਿਲ ਰਹੇ ਹਨ, ਉਹ ਇਸ ਤਰ੍ਹਾਂ ਹਨ। ਅਕਾਲੀ ਦਲ ਲਈ ਪੰਥਕ ਆਦਰਸ਼ ਤੇ ਟੀਚੇ ਸਭ ਤੋਂ ਉੱਪਰ, ਸਾਡੇ ਲਈ ਅੰਕੜੇ ਮਾਇਨੇ ਨਹੀਂ ਰੱਖਦੇ। ਅਕਾਲੀ ਦਲ ਲਈ ਚੋਣਾਂ ਨਾਲੋਂ ਸਿਧਾਂਤ ਅਹਿਮ। ਅਸੀਂ ਬੰਦੀ ਸਿੰਘਾਂ ਦੀ ਰਿਹਾਈ ਅਤੇ ਕਿਸਾਨੀ ਸਮੱਸਿਆਵਾਂ ਤੇ ਲੜਾਂਗੇ ਲੜਾਈ। ਹੁਣ ਸੁਖਬੀਰ ਬਾਦਲ ਇਹ ਵੀ ਕਹਿੰਦੇ ਫਿਰ ਰਹੇ ਹਨ ਕਿ ਅਕਾਲੀ ਦਲ ਤਾਂ ਬਣਿਆ ਹੀ ਕੌਮ ਦੀ ਭਲਾਈ ਅਤੇ ਗੁਰਦੁਆਰਿਆਂ ਦੀ ਰਾਖੀ ਵਾਸਤੇ ਸੀ, ਚੋਣਾਂ ਲੜਨਾ ਮੁੱਖ ਮਕਸਦ ਨਹੀਂ ਸੀ। ਬੜੀ ਚੰਗੀ ਗੱਲ ਹੈ, ਪਰ ਸਵਾਲ ਪੈਦਾ ਹੁੰਦਾ ਹੈ, ਸੁਖਬੀਰ ਬਾਦਲ ਵੱਲੋਂ ਦਿਖਾਇਆ ਜਾ ਰਿਹਾ ਇਹ ਪੰਥਕ ਪ੍ਰੇਮ ਕੀ ਵਾਕਈ ਸੱਚਾ ਹੈ ਜਾਂ ਭਾਜਪਾ ਵੱਲੋਂ ਮੂੰਹ ਨਾ ਲਾਉਣ ਦੀ ਨਿਰਾਸ਼ਾ ਚੋਂ ਉਪਜਿਆ ਹੋਇਆ ਪੈਂਤਰਾ? ਇਸੇ ਤੇ ਪ੍ਰਤੀਕਿਰਿਆ ਕਰਦੇ ਹੋਏ ਪਹਿਰੇਦਾਰ ਰੋਜ਼ਾਨਾ ਵਿੱਚ ਲੇਖਕ ਤੇਜਵੰਤ ਸਿੰਘ ਪੰਡਾਲ ਨੇ ਕੁਝ ਸਵਾਲ ਉਠਾਏ ਹਨ। ਉਹ ਪੁੱਛਦੇ ਹਨ, ਪੰਥ ਅਤੇ ਸਿਧਾਂਤ ਉਦੋਂ ਕਿਉਂ ਨਾ ਯਾਦ ਆਇਆ ਜਦ ਤਿੰਨ ਖੇਤੀ ਕਾਨੂੰਨ ਬਣਨ ਲੱਗਿਆਂ ਇਹ ਭਾਜਪਾ ਦੇ ਨਾਲ ਸਨ, ਲੇਕਿਨ ਜਦ ਦੇਖਿਆ ਕਿ ਕਿਸਾਨ ਅੰਦੋਲਨ ਸਿਖਰਾਂ ਤੇ ਪਹੁੰਚ ਗਿਆ ਹੈ, ਪੰਜਾਬ ਵਿੱਚ ਇਹਨਾਂ ਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ, ਤਾਂ ਬੀਬਾ ਹਰਸਿਮਰਤ ਬਾਦਲ ਨੇ ਕੇਂਦਰੀ ਵਜ਼ਾਰਤ ਤੋਂ ਅਸਤੀਫਾ ਦਿੱਤਾ। ਆਪਣੇ ਰਾਜ ਭਾਗ ਦੇ ਹੁੰਦਿਆਂ ਇਹਨਾਂ ਕਦੀ ਬੰਦੀ ਸਿੰਘਾਂ ਦੀ ਰਿਹਾਈ ਲਈ ਕੋਈ ਉਪਰਾਲਾ ਕਿਉਂ ਨਹੀਂ ਕੀਤਾ? ਕਿੱਥੇ ਸਨ ਸਿਧਾਂਤ ਜਦ ਸੁਖਬੀਰ ਬਾਦਲ ਜਥੇਦਾਰ ਸਾਹਿਬਾਨ ਨੂੰ ਆਪਣੀ ਨਿੱਜੀ ਰਿਹਾਇਸ਼ ਤੇ ਬੁਲਾ ਕੇ ਸੌਦਾ ਸਾਧ ਨੂੰ ਮੁਆਫ ਕਰਨ ਦੇ ਹੁਕਮ ਦਿੰਦੇ ਰਹੇ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਖਿਲਾਫ ਧਰਨੇ ਤੇ ਬੈਠਿਆਂ ਤੇ ਗੰਦੇ ਪਾਣੀ ਦੀਆਂ ਬੌਛਾਰਾਂ, ਉਹਨਾਂ ਤੇ ਗੋਲੀ ਚਲਾਉਣ ਲੱਗਿਆਂ, ਗੋਲੀ ਚਲਾਉਣ ਵਾਲੇ ਅਫਸਰਾਂ ਅਤੇ ਪੁਲਸੀਆਂ ਨੂੰ ਅਣਪਛਾਤਾ ਬਣਾਉਣ ਵੇਲੇ ਕਿੱਥੇ ਸਨ ਸਿੱਖੀ ਸਿਧਾਂਤ? ਨੌਜਵਾਨਾਂ ਨੂੰ ਕੋਹ ਕੋਹ ਕੇ ਸ਼ਹੀਦ ਕਰਨ ਵਾਲੇ ਸੁਮੇਧ ਸੈਣੀ ਨੂੰ ਪੰਜਾਬ ਦਾ ਮੁਖੀ ਲਾਉਣਾ ਕਿਹੜੇ ਸਿਧਾਂਤ ਅਧੀਨ ਕੀਤਾ ਸੀ? ਤੁਹਾਡੇ ਰਾਜ ਭਾਗ ਵਿੱਚ ਚਿੱਟਾ, ਸਮੈਕ ਅਤੇ ਹੋਰ ਸਿੰਥੈਟਿਕ ਡਰੱਗਸ ਨੇ ਪੰਜਾਬ ਵਿੱਚ ਆਪਣਾ ਜਾਲ ਵਿਛਾ ਲਿਆ। ਰੇਤਾ ਬਜਰੀ ਦੀ ਬਲੈਕ ਮਾਰਕੀਟਿੰਗ ਖੁੱਲ੍ਹੇਆਮ ਹੁੰਦੀ ਗਈ। ਤੁਹਾਨੂੰ ਕਦੇ ਸਿਧਾਂਤ ਚੇਤੇ ਨਹੀਂ ਆਇਆ। ਰਾਜ ਭਾਗ ਮਾਣਦੇ ਸਮੇਂ ਨਾ ਤੁਹਾਨੂੰ ਪੰਥ ਚੇਤੇ ਆਇਆ, ਨਾ ਹੀ ਅਨੰਦਪੁਰ ਦਾ ਮਤਾ। ਉਲਟਾ ਪੰਥ ਦੇ ਹਰਿਆਵਲ ਦਸਤੇ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਖਾਤਮਾ ਕਰਵਾਇਆ। ਜਿਹੜਾ ਯੂਥ ਵਿੰਗ ਬਣਾਇਆ, ਉਸ ਵਿੱਚ ਬਿਨਾਂ ਕੇਸ ਦਸਤਾਰ ਵਾਲੇ, ਕੰਨਾਂ ਤੇ ਨੱਥੀਆਂ ਪਾਈ ਸਿੰਘ ਨਾਂ ਵਾਲੇ ਪਤਿਤਾਂ ਨੂੰ ਸੀਨੀਅਰ ਅਹੁਦੇ ਦਿੱਤੇ ਗਏ। ਅਕਾਲੀ ਦਲ ਦੀ 75ਵੇਂ ਵਰ੍ਹੇਗੰਢ ਦੇ ਮੌਕੇ ਤੇ 1995 ਵਿੱਚ ਮੋਗੇ ਦੀ ਧਰਤੀ ਤੋਂ ਅਕਾਲੀ ਦਲ ਨੂੰ ਪੰਥ ਦੀ ਪਾਰਟੀ ਤੋਂ ਹਟਾ ਕੇ ਪੰਜਾਬੀ ਪਾਰਟੀ ਬਣਾਉਣਾ, ਭਾਜਪਾ ਨਾਲ ਰਲ ਕੇ ਸਰਕਾਰ ਬਣਾਉਣਾ, ਕੀ ਇਹ ਸਭ ਅੰਕੜਿਆਂ ਦੀ ਖੇਡ ਨਹੀਂ ਸੀ?
ਝੂਠੇ ਪੁਲਿਸ ਮੁਕਾਬਲਿਆਂ ਦਾ ਸੱਚ ਸਾਹਮਣੇ ਲਿਆਉਣ ਵਾਲੇ ਭਾਈ ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ ਜਦ ਉਹਨਾਂ ਦੀ ਸ਼ਹੀਦੀ ਦੀ ਜਾਂਚ ਅਤੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦਾ ਵਾਅਦਾ ਯਾਦ ਦਿਵਾਉਣ ਲਈ ਵੱਡੇ ਬਾਦਲ ਕੋਲ ਗਈ ਸੀ, ਅੱਗੋਂ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ, ਛੱਡੋ ਬੀਬਾ ਜੀ, ਤੁਸੀਂ ਦੱਸੋ ਤੁਹਾਨੂੰ ਕਿੱਥੇ ਐਡਜਸਟ ਕਰੀਏ। ਮਤਲਬ ਬੀਬਾ ਜੀ ਕੋਈ ਅਹੁਦਾ ਲੈ ਲਓ ਤੇ ਚੁੱਪ ਕਰ ਜਾਓ। ਹਾਲਾਂਕਿ ਬੀਬੀ ਖਾਲੜਾ ਨੇ ਕੋਈ ਸਮਝੌਤਾ ਨਹੀਂ ਕੀਤਾ, ਪਰ ਇਹਨਾਂ ਦਾ ਸਿਧਾਂਤਕ ਚਿਹਰਾ ਨੰਗਾ ਹੋ ਗਿਆ। ਇਹੀ ਨਹੀਂ, ਜਦ ਬੀਬੀ ਖਾਲੜਾ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਮੈਦਾਨ ਵਿੱਚ ਨਿਤਰੇ ਤਾਂ ਇਸੇ ਸੁਖਬੀਰ ਬਾਦਲ ਨੇ ਆਪਣਾ ਉਮੀਦਵਾਰ ਉਹਨਾਂ ਦੇ ਸਾਹਮਣੇ ਖੜਾ ਕਰਕੇ ਬੀਬੀ ਖਾਲੜਾ ਨੂੰ ਹਰਵਾਇਆ। ਨਾ ਨੌਜਵਾਨਾਂ ਦੇ ਕਾਤਲਾਂ ਨੂੰ, ਨਾ ਖਾਲੜਾ ਜੀ ਨੂੰ ਇਨਸਾਫ ਦਿਵਾਇਆ ਅਤੇ ਨਾ ਹੀ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਦੇ ਪਰਿਵਾਰਾਂ ਨੂੰ ਇਨਸਾਫ ਦਿਵਾਇਆ। ਇਹੀ ਨਹੀਂ, 2017 ਦੇ ਬਾਅਦ ਜਦ ਲਗਾਤਾਰ 5 ਵਾਰ ਅਕਾਲੀ ਦਲ ਬਾਦਲ ਹਾਰ ਚੁੱਕਿਆ ਹੈ, ਜ਼ਮਾਨਤਾਂ ਤੱਕ ਜ਼ਬਤ ਹੋ ਚੁੱਕੀਆਂ ਹਨ, ਲੇਕਿਨ ਇਹ ਪ੍ਰਧਾਨਗੀ ਨਹੀਂ ਛੱਡ ਰਿਹਾ। ਕਿੱਥੇ ਹਨ ਸਿਧਾਂਤ? ਕਿਸੇ ਵੀ ਜਾਗਦੀ ਜ਼ਮੀਰ ਵਾਲੇ Sikh ਹਿਰਦਿਆਂ ਨੂੰ ਇਹਨਾਂ ਦੇ ਰਾਜ ਭਾਗ 'ਚ ਕਦੇ ਵੀ ਖਾਲਸਾਈ ਰਾਜ ਦਾ ਅੰਸ਼ ਨਜ਼ਰ ਨਹੀਂ ਆਇਆ। ਹੁਣ ਜਦ ਭਾਈਵਾਲਾਂ ਨੇ ਮੂੰਹ ਨਹੀਂ ਲਾਇਆ ਤਾਂ ਸਿਧਾਂਤਾਂ ਦਾ ਚੇਤਾ ਆ ਗਿਆ। ਇੱਕ ਹੋਰ ਲੇਖ ਵਿੱਚ ਸਰਦਾਰ ਤੇਜਵੰਤ ਸਿੰਘ ਭੰਡਾਲ ਲਿਖਦੇ ਹਨ ਕਿ ਅਕਾਲੀ ਦਲ ਵਿੱਚ ਗਿਰਾਵਟ 1972 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੇ ਮੁੱਖ ਮੰਤਰੀ ਬਣਨ ਦੇ ਬਾਅਦ ਸ਼ੁਰੂ ਹੋਈ। ਇਸ ਦੇ ਕਾਰਜਕਾਲ ਦੇ ਦੌਰਾਨ ਹੀ ਪੰਜਾਬ ਵਿੱਚ ਝੂਠੇ ਪੁਲਿਸ ਮੁਕਾਬਲਿਆਂ ਦੀ ਸ਼ੁਰੂਆਤ ਹੋਈ। ਬਸ ਆਰਐਸਐਸ ਨੂੰ ਅਜਿਹਾ ਹੀ Sikh ਸਰੂਪ ਵਾਲਾ ਟਾਊਟ ਚਾਹੀਦਾ ਸੀ। ਨੈਕਸਲਾਈਟ ਲਹਿਰ ਦੌਰਾਨ ਪੰਜਾਬ ਦੇ ਨੌਜਵਾਨ ਝੂਠੇ ਪੁਲਿਸ ਮੁਕਾਬਲਿਆਂ ਦਾ ਸ਼ਿਕਾਰ ਬਣਾਏ ਗਏ। ਐਮਰਜੈਂਸੀ ਸਮੇਂ ਜਦ ਇੰਦਰਾ ਗਾਂਧੀ ਪੰਜਾਬ ਦੀਆਂ ਸਾਰੀਆਂ ਮੰਗਾਂ ਮੰਨਣ ਨੂੰ ਤਿਆਰ ਹੋ ਗਈ ਸੀ ਤਾਂ ਪ੍ਰਕਾਸ਼ ਸਿੰਘ ਬਾਦਲ ਜਨਸੰਘ ਦੀ ਬੁੱਕਲ ਵਿੱਚ ਬੈਠ ਕੇ ਬਿਟਰ ਗਿਆ। ਫਿਰ 1970 ਵਿੱਚ ਮੁਰਾਰਜੀ ਦੇਸਾਈ ਵੇਲੇ ਮੁੱਖ ਮੰਤਰੀ ਬਣਿਆ। ਜਨਸੰਘ ਨਾਲ ਭਾਈਵਾਲੀ ਵਾਲੇ ਇਸ ਦੇ ਮੁੱਖ ਮੰਤਰੀ ਕਾਲ ਵਿੱਚ ਹੀ 1978 ਵਿੱਚ ਨਿਰੰਕਾਰੀ ਕਾਂਡ ਹੋਇਆ। ਦਮਦਮੀ ਟਕਸਾਲ ਦੇ 13 ਸਿੰਘ ਸ਼ਹੀਦ ਹੋਏ। ਇਸੇ Sikh ਸਰੂਪੀ ਲੀਡਰ ਨੇ ਨਿਰੰਕਾਰੀ ਗੁਰਬਚਨੇ ਨੂੰ ਬਚਾਇਆ, ਬਿਲਕੁਲ ਉਸੇ ਤਰ੍ਹਾਂ ਜਿਵੇਂ 2015 ਵਿੱਚ ਸੌਦੇ ਸਾਧ ਨੂੰ ਬਚਾਉਂਦੇ ਰਹੇ। ਭਾਰਤੀ ਜਨਤਾ ਪਾਰਟੀ ਦੀ ਸ਼੍ਰੋਮਣੀ ਅਕਾਲੀ ਦਲ ਦੀ ਕਦੇ ਕਦੇ ਵੀ ਸਿਧਾਂਤਕ ਸਾਂਝ ਨਹੀਂ ਹੋ ਸਕਦੀ। ਸਿਧਾਂਤਾਂ ਨੂੰ ਛੱਡ ਕੇ ਹੀ ਅਕਾਲੀ ਦਲ ਭਾਜਪਾ ਨਾਲ ਰਲ ਸਕਦਾ ਹੈ, ਜੋ ਬਾਦਲਾਂ ਨੇ ਕੀਤਾ, ਉਹ ਵੀ ਬਿਨਾਂ ਸ਼ਰਤ, ਪਰ ਆਰਐਸਐਸ ਦੇ ਸਿਧਾਂਤਾਂ ਦੇ ਅਧੀਨ ਹੋ ਕੇ। ਲੇਖਕ ਉੱਘੇ Sikh ਇਤਿਹਾਸਕਾਰ ਹਰਜਿੰਦਰ ਸਿੰਘ ਦਿਲਗੀਰ ਦੇ ਇੱਕ ਲੇਖ ਦੇ ਹਵਾਲੇ ਤੋਂ ਦੱਸਦਾ ਹੈ ਕਿ ਚੰਡੀਗੜ੍ਹ ਦੀ ਇੱਕ ਪ੍ਰਾਈਵੇਟ ਕੋਠੀ ਦੇ ਵਿੱਚ ਆਰਐਸਐਸ ਨੇ ਪੂਰੀਆਂ ਰਵਾਇਤਾਂ ਦੇ ਮੁਤਾਬਕ ਪ੍ਰਕਾਸ਼ ਸਿੰਘ ਬਾਦਲ ਨੂੰ ਆਪਣਾ ਮੈਂਬਰ ਬਣਾਇਆ ਸੀ। ਹੁਣ ਤਾਂ ਇਹ ਬਿਲਕੁਲ ਸਾਫ਼ ਹੋ ਚੁੱਕਾ ਹੈ ਕਿ ਦਰਬਾਰ ਸਾਹਿਬ ਤੇ ਹਮਲੇ ਲਈ ਆਰਐਸਐਸ ਇੰਦਰਾ ਗਾਂਧੀ ਨਾਲੋਂ ਵੀ ਜ਼ਿਆਦਾ ਕਾਹਲੀ ਸੀ।
ਵਾਜਪੇਈ ਤੇ ਆਡਵਾਣੀ ਨੇ ਇੰਦਰਾ ਦੀ ਪਿੱਠ ਥਾਪੜੀ ਸੀ। ਫੌਜੀ ਹਮਲੇ ਦੇ ਬਾਅਦ ਅਗਸਤ 1984 ਦੇ ਵਿੱਚ ਅੰਮ੍ਰਿਤਸਰ ਆ ਕੇ ਵਾਜਪੇਈ ਤੇ ਆਡਵਾਣੀ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ ਹੁਣ ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਸ਼੍ਰੋਮਣੀ ਕਮੇਟੀ ਭੰਗ ਕਰਕੇ ਇੱਕ ਟਰਸਟ ਬਣਾਵੇ ਤੇ ਇਸ ਦਾ ਪ੍ਰਬੰਧ ਆਪਣੇ ਅਧੀਨ ਰੱਖੇ। ਬਾਦਲ ਨੇ ਆਰਐਸਐਸ ਦੀ ਇਸੇ ਮਨਸ਼ਾ ਨੂੰ ਪੂਰਾ ਕਰਨ ਲਈ ਸ਼੍ਰੋਮਣੀ ਕਮੇਟੀ ਅਤੇ ਜਥੇਦਾਰਾਂ ਨੂੰ ਬੇਅਰਥ ਬਣਾ ਕੇ ਰੱਖ ਦਿੱਤਾ ਹੈ। 1984 ਤੋਂ ਬਾਅਦ ਬਾਦਲਾਂ ਨੇ ਰਾਜ ਭਾਗ ਸੰਭਾਲਿਆ, ਪਰ ਪੰਜਾਬ ਦਾ ਕਿਹੜਾ ਮਸਲਾ ਹੱਲ ਕਰਵਾਇਆ? ਇੱਕ ਵੀ ਨਹੀਂ। 1984 ਤੋਂ ਬਾਅਦ ਸਿੱਖਾਂ ਦੀ ਰਾਜਸੀ ਤੇ ਧਾਰਮਿਕ ਲੀਡਰਸ਼ਿਪ ਵਿੱਚ ਇੰਨਾ ਨਿਘਾਰ ਆਇਆ, ਜਿਸ ਦੇ ਲਈ ਲੇਖਕ ਹਵਾਈ ਜਹਾਜ਼ ਹਾਈਜੈਕਰ ਜਲਾਵਤਨ ਭਾਈ ਗਜਿੰਦਰ ਸਿੰਘ ਦੇ ਬਿਆਨਾਂ ਦਾ ਹਵਾਲਾ ਦਿੰਦੇ ਹੋਏ ਲਿਖਦੇ ਹਨ ਕਿ ਇੰਜ ਜਾਪਦਾ ਹੈ ਕਿ ਅੱਜ ਕੋਈ ਵੀ Sikh ਲੀਡਰ ਕੌਮ ਦੀ ਲੜਾਈ ਨਹੀਂ ਲੜ ਰਿਹਾ। ਲਗਭਗ ਸਾਰੇ ਹੀ ਆਪੋ ਆਪਣੀ ਲੜਾਈ ਲੜ ਰਹੇ ਹਨ। ਕੈਪਟਨ ਅਮਰਿੰਦਰ ਸਿੰਘ ਨੇ ਵੀ ਦਰਬਾਰ ਸਾਹਿਬ ਤੇ ਹਮਲੇ ਦੇ ਵਿਰੋਧ ਵਿੱਚ ਕਾਂਗਰਸ ਛੱਡੀ ਸੀ, ਪਰ ਕੁਰਸੀ ਦੇ ਪਿੱਛੇ ਕਾਂਗਰਸ ਵਿੱਚ ਜਾ ਰਲੇ। ਹੁਣ ਭਾਜਪਾ ਪਿਆਰੀ ਹੋ ਗਈ। ਬਾਦਲਾਂ ਨੇ ਵੀ ਆਪਣੇ ਰਾਜ ਭਾਗ ਦੌਰਾਨ ਪੰਥ, ਪੰਜਾਬ ਅਤੇ ਕੌਮ ਨੂੰ ਵਿਸਾਰ ਕੇ ਆਪਣੇ ਪਰਿਵਾਰ, ਆਪਣੀ ਕੁਰਸੀ ਦਾ ਹੀ ਧਿਆਨ ਰੱਖਿਆ। ਅਕਾਲੀ ਦਲ ਨੂੰ ਪ੍ਰਾਈਵੇਟ ਲਿਮਟਿਡ ਕੰਪਨੀ ਬਣਾ ਲਿਆ, ਕਾਕਾਸ਼ਾਹੀ ਚਲਾਈ। ਇਹ ਇਹਨਾਂ ਦੀ ਮਰੀ ਹੋਈ ਗੈਰਤ ਕਰਕੇ ਹੀ ਕੌਮ ਨੂੰ ਕੋਈ ਇਨਸਾਫ ਨਹੀਂ ਮਿਲਿਆ। ਉਲਟਾ ਪੰਥ ਅਤੇ ਪੰਜਾਬ ਦੋਖੀ ਇਹਨਾਂ ਨਾਲ ਉੱਚ ਅਹੁਦਿਆਂ ਤੇ ਜਾ ਬੈਠੇ। ਆਰਐਸਐਸ ਸਾਰੀਆਂ Sikh ਸੰਸਥਾਵਾਂ ਤੇ ਕਾਬਜ਼ ਹੋ ਚੁੱਕੀ ਹੈ। ਪ੍ਰਕਾਸ਼ ਸਿੰਘ ਬਾਦਲ ਨੇ ਤਾਂ ਆਪ ਹੀ ਫਖਰੇ ਕੌਮ ਅਵਾਰਡ ਲੈ ਲਿਆ, ਪਰ ਉਸ ਦਾ ਕੋਈ ਕੰਮ ਐਸਾ ਨਹੀਂ ਹੈ ਜਿਸ ਤੇ ਕੌਮ ਫਖਰ ਕਰੇ। ਤੁਸੀਂ ਦੇਖੋ, ਸੁਖਬੀਰ ਬਾਦਲ ਦੀ ਅਗਵਾਈ ਵਿੱਚ ਲਗਾਤਾਰ ਹਾਰ ਹੋ ਰਹੀ ਹੈ, ਪਰ ਇਹ ਪ੍ਰਧਾਨਗੀ ਨਹੀਂ ਛੱਡ ਰਿਹਾ। ਪੰਥ ਨੂੰ ਜਾਗਣਾ ਪਵੇਗਾ, ਸੁਚੇਤ ਹੋਣਾ ਪਵੇਗਾ, ਕਿਉਂਕਿ ਇਹ ਪੰਥਕ ਪਰੰਪਰਾਵਾਂ ਨਹੀਂ, ਪੰਥ ਦਾ ਘਾਣ ਹਨ। ਪੰਥਕ ਰਵਾਇਤਾਂ ਤਾਂ ਜ਼ਾਲਮ ਤੇ ਜ਼ੁਲਮ ਦਾ ਖਾਤਮਾ ਹਨ। ਦਸਮ ਪਿਤਾ ਨੇ ਪਰਿਵਾਰ ਵਾਰ ਦਿੱਤਾ, ਪੁੱਤ ਨੀਹਾਂ ਵਿੱਚ ਚਿਣੇ ਗਏ, ਜੰਗ ਦੇ ਵਿੱਚ ਸ਼ਹੀਦ ਹੋ ਗਏ, ਧਨ ਦੌਲਤ ਸਰਸਾ ਵਿੱਚ ਰੁੜ ਗਿਆ। ਇਹ ਸਭ ਕਿਸ ਲਈ ਸੀ? ਕੀ ਜ਼ਮੀਨਾਂ ਜਾਇਦਾਦਾਂ ਜੋੜਨ ਲਈ? ਕੀ ਪਰਿਵਾਰ ਤੇ ਕੁਰਸੀ ਅਤੇ ਮਾਇਆ ਨਾਲ ਚਿੰਬੜਨ ਲਈ? ਇਸ ਨੂੰ ਸਮਝ ਕੇ ਹੀ ਪੰਥਕ ਸਿਧਾਂਤ ਨੂੰ ਵਾਚਣਾ ਪਵੇਗਾ। ਫੋਕੇ ਧੋਖਾ ਦੇਣ ਵਾਲੀ ਨਾਅਰੇਬਾਜ਼ੀ ਨੂੰ ਸਮਝਣਾ ਪਵੇਗਾ। ਹਕੀਕਤ ਨੂੰ ਪਛਾਣ ਕੇ ਇਸ ਮਾਇਆਵਾਦ, ਪਰਿਵਾਰਵਾਦ ਤੇ ਕੁਰਸੀਵਾਦ ਨੂੰ ਜੜ੍ਹੋਂ ਪੁੱਟ ਕੇ ਅਕਾਲੀ ਦਲ ਨੂੰ, ਪੰਥ ਨੂੰ ਆਪਣੇ ਹੱਥ ਵਿੱਚ ਲੈਣ ਦੀ ਅੱਜ ਦੀ ਲੋੜ ਹੈ।
ਦੂਜੇ ਪਾਸੇ ਲੇਖਕ ਗੁਰਿੰਦਰਪਾਲ ਸਿੰਘ ਧਨੌਲਾ ਸੁਖਬੀਰ ਬਾਦਲ ਦੇ ਪੰਥਕ ਬਿਆਨਾਂ ਨੂੰ ਸਕਾਰਾਤਮਕ ਪੱਖ ਤੋਂ ਦੇਖਦੇ ਹਨ, ਪਰ ਸਾਵਧਾਨੀ ਨਾਲ। ਉਹ ਚੇਤਾਵਨੀ ਵੀ ਦਿੰਦੇ ਹਨ ਕਿ ਜੇ ਸੁਖਬੀਰ ਬਾਦਲ ਦੇ ਇਹ ਬਿਆਨ ਸੱਚੇ ਦਿਲੋਂ ਆ ਰਹੇ ਹਨ ਤਾਂ ਇਹ ਇੱਕ ਵਧੀਆ ਉੱਦਮ ਹੈ, ਪਰੰਤੂ ਹੁਣ ਸਿਰਫ ਬਿਆਨ ਹੀ ਕਾਫੀ ਨਹੀਂ, ਇਸ ਉੱਤੇ ਅਮਲ ਕਰਕੇ ਸਿੱਖਾਂ ਦਾ ਭਰੋਸਾ ਜਿੱਤਣਾ ਪਵੇਗਾ। ਕਿਸੇ ਕਿਸਮ ਦੀ ਚਲਾਕੀ ਜਾਂ ਹਾਲਾਤਾਂ ਦੇ ਵਹਿਣ ਦਾ ਵਹਿਣਾ ਹੋਰ ਵੀ ਖਤਰਨਾਕ ਹੋ ਸਕਦਾ ਹੈ। ਬਾਦਲ ਨੂੰ ਆਪਣੇ ਆਲੇ ਦੁਆਲੇ ਇਕੱਠੇ ਕੀਤੇ ਗਲਤ ਸਲਾਹਕਾਰਾਂ ਤੇ ਵੀ ਨਜ਼ਰ ਰੱਖਣੀ ਪਵੇਗੀ। ਲੇਖਕ ਸਲਾਹ ਦਿੰਦਾ ਹੈ ਕਿ ਜੇ ਵਾਕਈ ਅਕਾਲੀ ਦਲ ਨੂੰ ਪੰਥਕ ਲੀਹਾਂ ਤੇ ਲਿਆਉਣਾ ਹੈ ਤਾਂ ਆਜ਼ਾਦ ਪੰਥਕ ਗਰੁੱਪ ਬਣਾ ਕੇ ਉਸ ਦੀ ਸਲਾਹ ਲੈਣੀ ਚਾਹੀਦੀ ਹੈ।